ਨਾ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ ਕੀ ਸੰਘਾਇਆ ਕੀ ਨਹੀਂ, ਤੇ ਅਸੀਂ ਤਾਂ ਸੁੱਤੇ ਪਏ ਰਹਿ ਗਏ ਤੇ ਸਮਾਨ ਸਾਡਾ ਹੀ ਲੈ ਗਏ ਸਾਰਾ, ਕੋਈ ਪੈਸਾ ਨਹੀਂ ਛੱਡਿਆ। ਅਲਮਾਰੀ ਦੇ ਲੋਕ ਲੂਕ ਵੀ ਸਾਰਾ ਕੁਝ ਭੰਨ ਗਏ।
ਕੋਈ ਬੰਦੇ ਆਏ ਆ ਉੱਪਰ ਦੀ ਕੋਠੇ ਉੱਤੋਂ ਦੀ ਅਤੇ ਸਾਡੇ ਇੱਕ ਲੋਕ ਤਾਂ ਦੂਜੇ ਕਮਰੇ ਨੂੰ ਸੀਗਾ ਲੋਕ ਲੱਗਿਆ, ਲੋਕ ਤੋੜਿਆ ਉਹਨਾਂ ਨੇ। ਸਾਡੇ ਵਾਲੇ ਕਮਰੇ ਦਾ ਬਾਹਰ ਮੂਹਰੋਂ ਬੰਦ ਕਰਤਾ, ਮੂਹਰੋਂ ਬੰਨ੍ਹਤਾ ਉਹਨਾਂ ਨੇ ਬਾਹਰ। ਬਾਹਰ ਬੰਨ੍ਹ ਕੇ ਅਤੇ ਸਾਰੇ ਕਮਰੇ 'ਚ ਤਲਾਸ਼ੀ ਲਈ ਉਹਨਾਂ ਨੇ ਜੀ। ਤਲਾਸ਼ੀ ਲੈ ਕੇ ਅਤੇ ਕੁਛ ਤਾਂ ਨਗਦੀ ਲੈ ਗਏ, ਕੁਛ ਪੰਦਰਾਂ ਸੋਲਾਂ ਹਜ਼ਾਰ ਰੁਪਈਏ ਦੇ ਵਿੱਚ ਸੀਗੇ ਜੀ।
ਹੂੰ।
ਤਾਂ ਮੇਰਾ ਜੀ ਬੇਅੰਤ ਸਿੰਘ।
ਹਾਂਜੀ, ਕੀ- ਕੀ ਘਟਨਾ ਕੀ ਹੋਈ ਆ?
ਬਾਹਰ ਘਟਨਾ ਜੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ ਕੀ ਸੰਘਾਇਆ ਕੀ ਨਹੀਂ, ਤੇ ਅਸੀਂ ਤਾਂ ਸੁੱਤੇ ਪਏ ਰਹਿ ਗਏ ਤੇ ਸਮਾਨ ਸਾਡਾ ਹੀ ਲੈ ਗਏ ਸਾਰਾ, ਕੋਈ ਪੈਸਾ ਨਹੀਂ ਛੱਡਿਆ। ਅਲਮਾਰੀ ਦੇ ਲੋਕ ਲੂਕ ਵੀ ਸਾਰਾ ਕੁਝ ਭੰਨ ਗਏ।
ਕਿੰਨਾ ਕੁ ਨੁਕਸਾਨ ਹੈ, ਕੀ ਕੁਛ ਲੈ ਕੇ ਗਏ?
ਨੁਕਸਾਨ ਹੋਊਗਾ ਜੀ ਪੈਂਹਠ ਸੱਤਰ ਹਜ਼ਾਰ ਦਾ ਨੁਕਸਾਨ ਹੋਊਗਾ ਜੀ ਘੱਟੋ ਘੱਟ। ਪੈਸੇ ਸੀਗੇ ਨਗਦੀ ਤੀਹ ਕੁ ਹਜ਼ਾਰ, ਚਾਰ ਕਾਨੇ ਸੋਨਾ ਸੀਗਾ, ਘੜੀਆਂ ਸੀਗੀਆਂ ਤੇ ਬਾਕੀ ਹੋਰ ਕੋਈ ਤਾਂ ਵੇਖਿਆ ਹੀ ਨਹੀਂ ਜੀ ਅਸੀਂ, ਐਵੇਂ ਤੁਹਾਨੂੰ ਆਖ ਦਈਏ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਮੰਗਦੇ ਜੀ ਅਸੀਂ ਤਾਂ ਹੁਣ ਕੀ ਆਖੀਏ ਜੀ, ਅਸੀਂ ਤਾਂ ਕੁਛ ਨਹੀਂ ਆਖ ਸਕਦੇ ਜੋ ਸਾਨੂੰ ਪਤਾ ਹੀ ਕੋਈ ਨਹੀਂ ਗਾ ਜੀ। ਜਿਹੜਾ ਹੋਵੇ ਨਾ ਹੀ ਪਤਾ ਵੀ ਇੱਕ ਬੰਦਾ ਹੋਵੇ, ਦੋ ਹੋਵੇ, ਜੋ ਅਸੀਂ ਕੋਈ ਵੇਖਿਆ ਹੀ ਨਹੀਂ ਗਾ ਜੀ, ਅਸੀਂ ਤਾਂ ਕੁਛ ਨਹੀਂ ਆਖਦੇ।
ਮੇਰਾ ਨਾਮ ਜੀ ਅੰਮ੍ਰਿਤਪਾਲ ਸਿੰਘ ਹੈ ਜੀ।
ਕੀ ਘਟਨਾ ਕੀ ਹੋਈ ਹੈ?
ਆਪਣੇ ਘਟਨਾ ਜੀ, ਰਾਤ ਅਸੀਂ ਸਾਢੇ ਕੁ ਦਸ ਗਿਆਰਾਂ ਕੁ ਵਜੇ ਪਏ ਹਾਂ ਅਤੇ ਉਸ ਤੋਂ ਬਾਅਦ ਅਤੇ ਕੋਈ ਬੰਦੇ ਆਏ ਆ ਉੱਪਰ ਦੀ ਕੋਠੇ ਉੱਤੋਂ ਦੀ ਅਤੇ ਸਾਡੇ ਇੱਕ ਲੋਕ ਤਾਂ ਦੂਜੇ ਕਮਰੇ ਨੂੰ ਸੀਗਾ ਲੋਕ ਲੱਗਿਆ, ਲੋਕ ਤੋੜਿਆ ਉਹਨਾਂ ਨੇ। ਸਾਡੇ ਵਾਲੇ ਕਮਰੇ ਦਾ ਬਾਹਰ ਮੂਹਰੋਂ ਬੰਦ ਕਰਤਾ, ਮੂਹਰੋਂ ਬੰਨ੍ਹਤਾ ਉਹਨਾਂ ਨੇ ਬਾਹਰ। ਬਾਹਰ ਬੰਨ੍ਹ ਕੇ ਅਤੇ ਸਾਰੇ ਕਮਰੇ 'ਚ ਤਲਾਸ਼ੀ ਲਈ ਉਹਨਾਂ ਨੇ ਜੀ। ਤਲਾਸ਼ੀ ਲੈ ਕੇ ਅਤੇ ਕੁਛ ਤਾਂ ਨਗਦੀ ਲੈ ਗਏ, ਕੁਛ ਪੰਦਰਾਂ ਸੋਲਾਂ ਹਜ਼ਾਰ ਰੁਪਈਏ ਦੇ ਵਿੱਚ ਸੀਗੇ ਜੀ।
ਹੂੰ।
ਅਤੇ ਕੁਛ ਹੋਰ ਬਾਹਰੋਂ ਬੱਚੇ ਘੜੀਆਂ ਦੇ ਲੈ ਕੇ ਆਏ ਸੀ, ਘੜੀਆਂ ਲੈ ਗਏ ਦੋ ਦੋ ਜੀ। ਅਤੇ ਬਾਕੀ ਹਜੇ ਹੋਰ ਸਮਾਨ ਅਸੀਂ ਵੇਖੀ ਜਾਂਦੇ ਹਾਂ ਸਾਰਾ ਵੀ ਕੀ ਕੀ ਹੈ, ਕੀ ਕੀ ਨਹੀਂ, ਡਾਕੂਮੈਂਟ ਵਗੈਰਾ ਸਾਰਾ ਬੱਚਿਆਂ ਦੇ।
ਕੋਈ ਮੰਗ ਕੀ ਕਰਦੇ ਹੋ, ਲਗਾਤਾਰ ਜਿਹੜਾ ਵਾਧਾ ਹੋ ਰਿਹਾ ਚੋਰੀਆਂ ਦੇ ਵਿੱਚ?
ਉਹ ਅਸੀਂ ਮੰਗ ਤਾਂ ਜੀ ਕਹਿੰਦੇ ਛੇਤੀ ਤੋਂ ਛੇਤੀ ਇਹਨਾਂ ਦੀ ਭਾਲ ਹੋਣੀ ਚਾਹੀਦੀ ਹੈ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨੂੰ ਠੱਲ੍ਹ ਪਾਇਆ ਜਾਵੇ।